ਅੱਠ ਵਜੇ ਆ ਸਵੇਰ ਦੇ ਤੇ ਅੱਜ ਕਮਾਦ ਕੱਢਣਾ ਵਾ। ਥੋੜ੍ਹਾ ਜਿਹਾ ਥਾਂ ਆਪਣੇ ਕੋਲ ਹੈਗਾ ਤੇ ਪੱਤ ਦੇ ਕਰੀਬ ਕਰੀਬ ਜਿਹੜਾ ਉਹ ਆਪਾਂ ਗੁੜ ਜਿਹੜਾ ਕੱਢਣਾ ਵਾ ਲਾਗਲੇ ਪਿੰਡ ਤੋਂ। ਤੇ ਪੁੱਛਿਆ ਉਹਨਾਂ ਨੂੰ ਤੇ ਉਹ ਕਹਿੰਦੇ ਕਿ ਤਿੰਨ ਪੱਤਾਂ ਕਿਸੇ ਦੀਆਂ ਨਿਕਲਣੀਆਂ ਤੇ ਉਸ ਤੋਂ ਬਾਅਦ ਤੁਸੀਂ ਲੈ ਆਇਓ। ਉਹ ਆਪਾਂ ਪਹਿਲਾਂ ਜਿਹੜੀ ਉਹ ਆਗ ਲਾਉਂਦੇ ਪਏ ਆ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਗੁੜ ਨਿਕਲਦਾ ਵਾ, ਕਿਵੇਂ ਪਹਿਲਾਂ ਰੋਹ ਕੱਢਦੇ ਹਾਂ ਆਪਾਂ ਵੇਲਣੇ ਦੇ ਨਾਲ ਤੇ ਫਿਰ ਆਪਾਂ ਗੁੜ ਕੱਢਾਂਗੇ। ਤੇ ਪੂਰੀ ਵੀਡੀਓ ਤੁਹਾਨੂੰ ਦਿਖਾਵਾਂਗੇ ਕਿੱਦਾਂ ਬਾਅਦ ਚੋਂ ਰਿਓੜੀਆਂ ਬਣਦੀਆਂ ਨੇ, ਪੇਸੀਆਂ ਬਣਦੀਆਂ ਨੇ। ਛੋਟੀਆਂ ਛੋਟੀਆਂ ਜਿਹੜੀਆਂ ਉਹ ਗੱਠਾਂ ਜਿਹੀਆਂ ਆਪਾਂ ਬੰਨ੍ਹ ਲਈਆਂ ਵਾ ਤੇ ਇਹਨਾਂ ਨੂੰ ਆਪਾਂ ਲੱਦ ਲਿਆ, ਰੇਹੜੇ ਦੇ ਉੱਪਰ ਲੱਦ ਲੈਣਾ ਵਾ ਤੇ ਲੱਦ ਕੇ ਤੇ ਲੈ ਜਾਣਾ ਵਾ ਆਪਾਂ ਇਹਨੂੰ ਜਿੱਥੇ ਗੁੜ ਕੱਢਣਾ ਵਾ ਤੇ ਵੇਲਣਾ ਲੱਗਾ ਉੱਥੇ, ਉੱਥੇ ਨੂੰ ਲੈ ਕੇ ਜਾਂਦੇ ਹਾਂ। ਤੇ ਆਪਾਂ ਆਜੋ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਗੁੜ ਬਣਦਾ ਵਾ ਤੇ ਕਿੱਦਾਂ ਪਹਿਲਾਂ ਰੋਹ ਕੱਢਦੇ ਹਾਂ, ਫਿਰ ਰੋਹ ਕੱਢਣ ਤੋਂ ਬਾਅਦ ਕਿਵੇਂ ਗੁੜ ਬਣਦਾ ਤੁਹਾਨੂੰ ਦਿਖਾਉਂਦੇ ਹਾਂ। ਆਹ ਜਿਹੜੀ ਚੀਜ਼ ਤੁਸੀਂ ਸਾਹਮਣੇ ਦੇਖਦੇ ਪਏ ਹੋ ਨਾ, ਇਹਨੂੰ ਆਪਾਂ ਬੋਲਦੇ ਹਾਂ ਵੇਲਣਾ। ਤੇ ਇਹਦੀ ਹੈਲਪ ਨਾਲ ਆਪਾਂ ਜਿਹੜੀ ਰੋਹ ਕੱਢ ਲਈ ਆ ਤੇ ਸਵਾ ਕੁ ਚਾਰ ਪੀਪੇ ਦੇ ਕਰੀਬ ਕਰੀਬ ਜਿਹੜੀ ਉਹ ਰੋਹ ਹੋਈ ਆ ਤੇ ਇਹਨੂੰ ਆਪਾਂ ਪਾਵਾਂਗੇ ਕੜਾਹੇ ਦੇ ਵਿੱਚ। ਰੋਹ ਨੂੰ ਆਪਾਂ ਹੁਣ ਪੁਣ ਕੇ ਕੜਾਹੇ ਦੇ ਵਿੱਚ ਪਾ ਦਿੱਤਾ ਵਾ ਤੇ ਹੁਣ ਜਿਵੇਂ ਜਿਵੇਂ ਇਹਦੇ ਉੱਪਰ ਮੈਲ ਆਈ ਜਾਊਗੀ, ਇਹ ਮੈਲ ਨੂੰ ਆਪਾਂ ਜਿਹੜੀ ਉਹ ਛਾਨਣੀ ਦੇ ਨਾਲ ਲਾਈ ਜਾਵਾਂਗੇ। ਚੁੰਬਾ ਬਣਿਆ ਹੈ, ਚੁੰਬੇ ਦੇ ਉੱਪਰ ਕੜਾਹਾ ਵਾ ਤੇ ਇੱਥੇ ਬਾਲਣ ਆਪਾਂ ਜਿਹੜਾ ਅੱਗੇ ਘੱਲੀ ਜਾਣਾ ਵਾ ਤੇ ਜਿਵੇਂ ਜਿਵੇਂ ਪੱਤ ਚੜ੍ਹਦੀ ਜਾਊਗੀ ਉੱਪਰ ਨੂੰ, ਤਿਵੇਂ ਤਿਵੇਂ ਮਤਲਬ ਇਹ ਜਿਹੜਾ ਇਹ ਗੁੜ ਗੁੜ ਬਣਨਾ ਜਿਹੜਾ ਸਟਾਰਟ ਹੋਈ ਜਾਣਾ ਵਾ ਤੇ ਫਿਰ ਆਪਾਂ ਇਹਦੇ ਵਿੱਚ ਘਾਵਾਂ ਪਾ ਦੇਣਾ ਵਾ। ਹੁਣ ਵੇਖੋ ਇਹ ਪੱਤ ਜਿਹੜੀ ਉੱਪਰ ਨੂੰ ਚੜ੍ਹਦੀ ਪਈ ਆ, ਕਿਵੇਂ ਤਾਂ ਤੱਕ ਉੱਪਰ ਤੱਕ ਜਿਹੜੀ ਹੁਣ ਪੱਤ ਆ ਗਈ ਆ, ਹੋਰ ਤਾਂ ਨੂੰ ਵੀ ਚੜ੍ਹਦੀ ਪਈ ਆ। ਫਿਰ ਹੌਲੀ ਹੌਲੀ ਇਹਦਾ ਜਿਹੜਾ ਗੁੜ ਬਣਨਾ ਜਿਹੜਾ ਸਟਾਰਟ ਹੋ ਜਾਣਾ ਵਾ। ਕਿੰਨੀ ਪੱਤ ਜਿਹੜੀ ਉੱਪਰ ਨੂੰ ਆਉਂਦੀ ਪਈ ਆ, ਜਿੰਨੀ ਇਹ ਪੱਤ ਚੜੂਗੀ ਨਾ ਤਾਂ ਨੂੰ ਓਨਾ ਹੀ ਗੁੜ ਜਿਹੜਾ ਉਹ ਵਧੀਆ ਬਣੂਗਾ। ਤੇ ਬੜਾ ਵਧੀਆ ਇਹ ਜੁਗਾੜ, ਇਹ ਸਿਸਟਮ ਜਿਹੜਾ ਵੀਰਾਂ ਨੇ ਬਣਾਇਆ ਹੋਇਆ ਵਾ। ਇੱਥੇ ਉਹਨਾਂ ਨੇ ਇੱਕ ਪੂਰਾ ਘੇਰੇ ਘੇਰੇ ਤੱਪੜ ਲਗਾਇਆ ਵਾ, ਸਾਰਾ ਕੁਛ ਵਿੱਚ ਆ। ਬਹੁਤ ਵਧੀਆ ਇਹ ਸਿਸਟਮ ਬਣਾਇਆ ਇਹਨਾਂ ਨੇ। ਜਦੋਂ ਪੂਰੇ ਬੁਲਬੁਲੇ ਉੱਪਰ ਨੂੰ ਵੱਜਦੇ ਨੇ ਤੇ ਇਹਨਾਂ ਨੂੰ ਬੋਲਦੇ ਆ ਵੀ ਇਹ ਤੂਤੀਆਂ ਵਾਜੇ ਆ ਗਏ ਆ। ਤੇ ਜਦੋਂ ਤੂਤੀਆਂ ਵਾਜੇ ਆ ਜਾਂਦੇ, ਇਹਦਾ ਮਤਲਬ ਹੁਣ ਗੁੜ ਜਿਹੜਾ ਉਹ ਤਕਰੀਬਨ ਤਕਰੀਬਨ ਜਿਹੜਾ ਹੁਣ ਬਣਨਾ ਸਟਾਰਟ ਹੋ ਜਾਣਾ ਵਾ। ਤੁਸੀਂ ਕਹੋ ਨਾ ਜੇ ਬਾਜ਼ਾਰ ਤੋਂ ਆਪਾਂ ਇਹੀ ਗੁੜ ਲੈਣਾ ਹੋਵੇ ਤੇ ਇਹਦੀ ਕੋਈ ਕੀਮਤ ਹੀ ਨਹੀਂ ਹੈਗੀ। ਉਹ ਚਾਹੇ ਸੌ ਰੁਪਇਆ ਵੀ ਲਗਾ ਲੈਣ ਨਾ ਤੇ ਪਰ ਇਹਦੀ ਉਹ ਰੀਸ ਨਹੀਂ ਕਰ ਸਕਦਾ। ਆਹ ਜਿਹੜੇ ਦੇਸੀ ਗੁੜ ਦਾ ਬਣਾਉਣਾ ਆਪਾਂ ਇਹ ਭੁੱਲ ਹੀ ਗਏ ਹਾਂ, ਕਿਉਂਕਿ ਇਹਦੇ 'ਚ ਕਿੰਨੇ ਜ਼ਿਆਦਾ ਤੱਤ ਹੁੰਦੇ ਨੇ। ਜਿਹੜੀ ਆਪਾਂ ਖੰਡ ਖਾਂਦੇ ਉਹਦੇ ਵਿੱਚ ਪਤਾ ਨਹੀਂ ਕੀ ਕੁਛ, ਕਿਹੜੀਆਂ ਕਿਹੜੀਆਂ ਲਾਗਾਂ, ਕਿਹੜੇ ਕਿਹੜੇ ਕੈਮੀਕਲ ਲੱਗੇ ਹੁੰਦੇ, ਪਤਾ ਹੀ ਕੋਈ ਨਹੀਂ। ਕਿੰਨੀ ਜਿਹੜੀ ਖੰਡ ਆ ਉਹ ਕਲੀ ਪੈ ਕੇ ਬਣਦੀ ਪਈ ਆ। ਆਹ ਜਿਹੜੀ ਸਾਹਮਣੇ ਚੀਜ਼ ਵਿੱਚ ਵੱਜਦੀ ਪਈ ਹੈ ਕੜਾਹੇ ਦੇ, ਇਹਨੂੰ ਆਪਾਂ ਘਾਵਾਂ ਬੋਲਦੇ ਹਾਂ। ਠੀਕ ਹੈ, ਹੁਣ ਘਾਵਾਂ ਫੇਰੀ ਜਾਵਾਂਗੇ ਕਿਉਂਕਿ ਹੁਣ ਗੁੜ ਦਾ ਥੋੜ੍ਹਾ ਰੰਗ ਜਿਹੜਾ ਉਹ ਰੈਡਨੈਸ ਜਿਹ 'ਚ ਘੱਟ ਹੋਵੇ, ਥੋੜ੍ਹਾ ਜਿਹਾ ਚਿੱਟਾ ਚਿੱਟਾ ਬਣੇ। ਘਾਵਾਂ ਹੁਣ ਫੇਰੀ ਜਾਣਾ ਵਾ, ਘਾਵਾਂ ਫੇਰਦੇ ਫੇਰਦੇ ਬਣ ਜਾਣਾ। ਸੋ ਇਹਨਾਂ।
ਇਹਨੂੰ ਬੋਲਦੇ ਆਪਾਂ ਗੰਢ, ਤੇ ਗੰਢ 'ਚ ਆਪਾਂ ਗੁੜ ਕੱਢ ਲਿਆ ਤੇ ਹੁਣ ਆਪਾਂ ਇਹਨੂੰ ਦਿੰਦੇ ਪਏ ਗੋਡੀ। ਐਂ ਚੰਗੀ ਤਰ੍ਹਾਂ ਗੋਡੀ ਦੇਣ ਤੋਂ ਬਾਅਦ ਤੇ ਆਪਾਂ ਇਹਨੂੰ ਥੋੜ੍ਹਾ ਸੈੱਟ ਹੋਣ ਲਈ ਰੱਖ ਦਾਂਗੇ ਤੇ ਫਿਰ ਇਹਦੀਆਂ ਪੇਸੀਆਂ ਬਣਾਵਾਂਗੇ ਆਪਾਂ। ਪੇਸੀਆਂ ਬਣਾ ਲਾਂਗੇ ਜਾਂ ਰੋੜੀਆਂ ਬਣਾ ਲਾਂਗੇ, ਜੋ ਜੋ ਵੀ ਬਣੂਗਾ। ਰੋੜੀਆਂ ਬਣਾਉਂਦੇ ਜ਼ਿਆਦਾਤਰ ਆਪਾਂ। ਤੇ ਪੂਰੀ ਤਰ੍ਹਾਂ ਹੁਣ ਆਪਾਂ ਬਣਾ ਤਾ, ਇਹਨੂੰ ਸਟੇਬਲ ਕਰਤਾ। ਹੁਣ ਇਹਨੂੰ ਪਿਆ ਦਸ ਮਿੰਟ ਜਿਹੜਾ ਉਹ ਰਹਿਣ ਦਾਂਗੇ, ਥੋੜ੍ਹਾ ਜਿਹਾ ਠੰਡਾ ਹੋਵੇ, ਫਿਰ ਹੀ ਇਹਦੀਆਂ ਰੋੜੀਆਂ ਜਿਹੜੀਆਂ ਬਣਦੀਆਂ। ਕਿੰਨਾ ਵਧੀਆ ਲੱਗਦਾ ਪਿਆ ਨਾ ਸਾਹਮਣੇ ਪਿਆ ਜਿਹੜਾ ਗੁੜ ਆ।
ਕਿਹੜਾ ਪਾਵਾਂ ਇਹ?
ਇਹ ਪਾ ਦਿਓ।
ਹੋਰ ਪਾਵਾਂ?
ਇੰਨਾ ਗੁੜ ਮੈਂ ਹੁਣੇ ਖਾ ਕੇ ਤੇ ਕਿੱਥੇ ਜਾਣਾ ਬਾਅਦ 'ਚ। ਗੁੜ ਮੈਂ ਖਾ ਕੇ ਦੇਖਿਆ, ਵਾਕਈ 'ਚ ਬਹੁਤ ਜ਼ਿਆਦਾ ਕਣ ਆ, ਬਹੁਤ ਜ਼ਿਆਦਾ ਮਿੱਠਾ ਵਾ ਗੁੜ। ਆ ਲੈ, ਥੋੜ੍ਹਾ ਜਿਹਾ ਖਾ ਲਾ।
ਥੋੜਾ ਜਿਹਾ ਹੀ ਲੈਣਾ, ਥੋੜਾ ਜਿਹਾ ਹੀ। ਗੁਰਨੀਤ, ਤੂੰ ਲੈਣਾ ਗੁੜ? ਭੁੱਦਾ ਹੀ ਜਾਂਦਾ ਤੇ।
ਹਾਂ, ਕਣ ਬੜਾ ਜ਼ਿਆਦਾ। ਓਏ, ਥੋੜ੍ਹਾ ਜਿਹਾ ਦੇ ਦੇ ਇਹਨੂੰ।
ਦਾੜ ਵਾਲੇ ਬੰਨੇ ਨਾ ਖਾਈ, ਦੂਜੇ ਬੰਨੇ ਖਾਈ, ਚੰਗਾ।
ਹਾਂ ਹਾਂ, ਤੇ ਮੈਨੂੰ ਖਾ ਕੇ ਦੱਸੀ ਕਿਵੇਂ ਦਾ ਲੱਗਾ। ਖਾ ਥੋੜ੍ਹਾ। ਕਿਹੜਾ ਗੁੜ?
ਜ਼ਿਆਦਾ ਦਿਓ ਉਹਨੂੰ।
ਆ ਲੈ, ਆ ਲੈ, ਜ਼ਿਆਦਾ ਲੈ ਲਾ। ਕਿਹੜਾ ਵਾਲਾ?
ਜਾ ਉੱਥੋਂ ਖਾਇਆ।
ਰਿਉੜੀ। ਇਸੇ ਚੀਜ਼ ਨੂੰ ਗੁਰਨੀਤ ਕਹਿ ਰਹੀ ਸੀ ਕਿ ਮੈਨੂੰ ਥੋੜ੍ਹਾ ਗੁੜ ਨਹੀਂ ਚਾਹੀਦਾ, ਮੈਨੂੰ ਰਿਉੜੀ ਦਿਓ ਪੂਰੀ ਫੁੱਲ ਦੀ ਪੂਰੀ, ਤੇ ਮੈਂ ਆਪੇ ਭੰਨ ਕੇ ਖਾਣਾ ਵਾ। ਇਸੇ ਕਰਕੇ ਉਹ ਰੋਂਦੀ ਪਈ ਆ। ਕਿੱਦਾਂ ਲੱਗੀ ਤੁਹਾਨੂੰ ਇਹ ਗੁੜ ਬਣਾਉਣ ਦੀ ਵੀਡੀਓ? ਜੇ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਇੱਕ ਪੱਤ ਚੋਂ ਕਿੰਨਾ ਝਾੜ ਨਿਕਲਿਆ, ਇਹਦੇ ਲਈ ਕਮੈਂਟ ਕਰੋ।